Balwant Singh Rajoana ਦੀ ਅੱਜ ਪਟੀਸ਼ਨ ਦੇ ਉੱਤੇ ਸੁਪਰੀਮ ਕੋਰਟ 'ਚ ਸੁਣਵਾਈ ਹੋਈ। ਸੁਣਵਾਈ ਦੌਰਾਨ ਕੀ ਕੁਝ ਹੋਇਆ, ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਨੇ ਕੀ ਸਵਾਲ ਕੀਤੇ ਨੇ, ਇਸ ਬਾਰੇ ਚਰਚਾ ਕਰਾਂਗੇ। ਸੰਦੀਪ ਸੰਨੀ ਦਾ ਮਾਮਲਾ ਜੋ ਹੈ, ਉਸ ਜੋ ਵੀ ਸੰਦੀਪ ਸੰਨੀ ਦਾ ਕੇਸ, ਜਿਹੜੇ ਘੁੰਮਣ ਬ੍ਰਦਰਸ ਉਹਨਾਂ ਦੇ ਵਕੀਲ ਜੋ ਲੜ ਰਹੇ ਨੇ, ਕੀ ਉਹਨਾਂ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ? ਜੇਕਰ ਦਬਾਅ ਬਣਾਇਆ ਜਾ ਰਿਹਾ ਤੇ ਕੌਣ ਦਬਾਅ ਬਣਾ ਰਿਹਾ, ਇਸ ਬਾਰੇ ਵੀ ਚਰਚਾ ਕਰਾਂਗੇ। ਨਾਲ ਹੀ ਲਦਾਖ ਦੇ ਵਿੱਚ ਵੀ ਹੁਣ ਜਿਹੜੇ ਨੌਜਵਾਨ ਨੇ ਉਹ ਭੜਕਦੇ ਹੋਏ ਨਜ਼ਰ ਆਏ ਨੇ। ਕੀ ਮਾਮਲਾ ਹੈ, ਕਿਉਂ ਭੜਕੇ ਨੇ, ਕੀ ਇੱਥੇ ਇੱਥੇ ਵੀ ਸਥਿਤੀਆਂ ਕਾਫੀ ਅੱਗੇ ਜਾ ਕੇ ਗੰਭੀਰ ਹੋ ਜਾਣਗੀਆਂ, ਇਸ ਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਮੁੱਦੇ ਨੇ ਜਿਨ੍ਹਾਂ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਬਲਵੰਤ ਸਿੰਘ ਰਾਜੋਆਣਾ ਦੀ ਪਟੀਸ਼ਨ ਤੇ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਹੋਈ ਹੈ, ਕਿ ਉਹਨਾਂ ਦਾ ਰਾਹ ਪੱਧਰਾ ਹੋ ਗਿਆ? ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਨੇ ਕੀ ਬੋਲਿਆ?
ਵੇਖੋ, ਅੱਜ ਸੁਪਰੀਮ ਕੋਰਟ ਜਿਸ ਲਹਿਜੇ 'ਚ ਉਹਨੇ ਆਪਣਾ ਵਰਸ਼ਨ ਦਿੱਤਾ, ਜਿਸ ਸਖਤੀ ਨਾਲ ਦਿੱਤਾ, ਉਹਨਾਂ ਨੇ ਇਹ ਗੱਲ ਕਹੀ ਆ ਵੀ ਰਾਜੋਆਣੇ ਨੂੰ ਹੁਣ ਤੱਕ ਫਾਂਸੀ ਲਗਾਈ ਕਿਉਂ ਨਹੀਂ ਗਈ।
ਜੀ।
ਤੇ ਇੰਨੀ ਸਖਤੀ ਨਾਲ ਸੁਪਰੀਮ ਕੋਰਟ ਪੇਸ਼ ਆਈ ਆ ਤੇ ਉਹਨਾਂ ਪੰਦਰਾਂ ਅਕਤੂਬਰ ਦੀ ਡੇਟ ਦਿੱਤੀ ਆ। ਉਸ ਦਿਨ ਸੁਪਰੀਮ ਕੋਰਟ ਦੇ ਵਿੱਚੋਂ ਇੱਕ ਵਾਰੀ ਫੇਰ ਜਿਹੜੇ ਆ ਉਹ ਫਾਂਸੀ ਦੇ ਵਾਰੰਟ ਜਾਰੀ ਡਾਕਟਰ ਰਾਜੋਆਣਾ ਸਾਹਿਬ ਦੇ ਹੋ ਸਕਦੇ ਨੇ। ਭਾਈ ਬਲਵੰਤ ਸਿੰਘ ਰਾਜੋਆਣੇ ਦੇ ਇਕੱਤੀ ਦਸੰਬਰ ਉੱਨੀ ਸੌ ਪਚਾਨਵੇਂ ਨੂੰ ਜਿਹੜਾ ਦੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਦਾ ਮਰਡਰ ਹੋਇਆ ਸੀ ਤੇ ਉਹਨਾਂ ਨਾਲ ਸੋਲਾਂ ਬੰਦੇ ਹੋਰ ਮਾਰੇ ਗਏ ਸੀ ਨਿਰਦੋਸ਼।
ਜੀ।
ਜਿਹੜਾ ਬਲਾਸਟ ਹੋਇਆ ਸੀ ਉਹਦੇ ਵਿੱਚ, ਉਹ ਬਲਾਸਟ ਤੋਂ ਬਾਅਦ ਜਿਹੜਾ ਦਿਲਵਾ ਦਿਲਾਵਰ ਸਿੰਘ ਸੀ ਉਹ ਸ਼ਹੀਦ ਹੋ ਗਿਆ ਸੀ ਤੇ ਇਹ ਦੂਸਰੇ ਨੰਬਰ ਤੇ ਆਪਣੇ ਦੇ ਦੀ ਬਰੂਦ ਬੰਨ੍ਹ ਕੇ ਪਿੱਠ ਤੇ ਬੈਠਾ ਸੀਗਾ ਵੀ ਜੇ ਕਿਤੇ ਉਹਦਾ ਕੋਈ ਨਿਸ਼ਾਨਾ ਚੁੱਕ ਜਾਂਦਾ ਤੇ ਫਿਰ ਇਹਨੇ ਉੱਥੇ ਜਾਣਾ ਸੀਗਾ, ਲੇਕਿਨ ਬਾਅਦ ਦੇ ਵਿੱਚ ਇਹ ਬਚ ਗਿਆ ਔਰ ਇਹਨੇ ਅਦਾਲਤ ਜਾ ਕੇ ਜੱਜ ਨੂੰ ਕਹਿ ਦਿੱਤਾ ਸੀ ਵੀ ਵੇਖੋ ਜੀ, ਮੈਂ ਇਹ ਕੰਮ ਕੀਤਾ ਜੇ, ਅਸੀਂ ਮਾਰਿਆ ਜੇ, ਅਸੀਂ ਬੰਬ ਚਲਾਇਆ ਜੇ, ਤੁਸੀਂ ਜੋ ਕਰਨਾ ਕਰ ਲਓ।
ਹੂੰ।
ਮਤਲਬ ਉਹਨਾਂ ਨੇ ਆਪਣਾ ਜੁਰਮ ਖੁਦ ਕਨਫੈਸ ਕੀਤਾ ਸੀ
ਹੂੰ।
ਤੇ ਨਾਲ ਇਹ ਕਹਿਤਾ ਸੀ ਅਦਾਲਤ ਨੂੰ ਵੀ ਤੁਸੀਂ ਬੇਸ਼ੱਕ ਮੈਂ ਨਾ ਕੋਈ ਵਕੀਲ ਕਰਨਾ, ਨਾ ਕੋਈ ਦਲੀਲ ਦੇਣੀ ਹੈ, ਨਾ ਕਿਸੇ ਪ੍ਰਕਾਰ ਦਾ ਮੈਨੂੰ ਛੋਟ ਚਾਹੀਦੀ, ਤੁਸੀਂ ਆਪਣੇ ਕਾਨੂੰਨ ਮੁਤਾਬਕ ਜੋ ਬਣਦਾ ਉਹ ਸਜ਼ਾ ਦਿਓ ਤੁਸੀਂ।
ਜੀ।
ਉਸ ਟਾਈਮ ਤੇ ਅਦਾਲਤ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਦੋ ਹਜ਼ਾਰ ਸੱਤ ਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਇਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਸੀ ਤੇ ਪੰਦਰਾਂ ਸਾਲਾਂ ਤੋਂ ਬਕਾਇਦਾ ਤੌਰ ਤੇ ਇਹ ਫਾਂਸੀ ਦੀ ਕੋਠੜੀ ਦੇ ਵਿੱਚ ਜਿਹੜੇ ਉਹ ਗਲ ਰਹੇ ਸੜ ਰਹੇ ਨੇ। ਉਸੇ ਕੋਠੜੀ 'ਚ ਇਹਨਾਂ ਨੇ ਅੰਮ੍ਰਿਤਸਰ ਅੰਮ੍ਰਿਤ ਛਕਿਆ ਸੀਗਾ ਤੇ ਇਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ, ਲੇਕਿਨ ਇਹਨਾਂ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੂੰ ਫਾਂਸੀ ਦੀ ਸਜ਼ਾ ਇਕੱਤੀ ਮਾਰਚ ਨੂੰ ਦੇਣ ਦੇ ਵਾਰੰਟ ਜਾਰੀ ਹੋ ਗਏ ਸੀਗੇ, ਲੇਕਿਨ ਪੱਚੀ ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਮਰਸੀ ਪਟੀਸ਼ਨ ਆਪਣੇ ਸਿੱਖਾਂ ਦੀ ਨੁਮਾਇੰਦਾ ਜਮਾਤ ਹੋਣ ਦੇ ਨਾਤੇ ਦਾਖਲ ਕਰਦੀ ਹੈ।
ਅਠਾਈ ਤਰੀਕ ਨੂੰ ਭਾਵੇਂ ਉਹ ਵਾਰੰਟ ਕੈਂਸਲ ਹੋਣ ਦੇ ਆਰਡਰ ਬਣਾ ਦਿੱਤੇ ਗਏ ਸੀਗੇ, ਲੇਕਿਨ ਉਨੱਤੀ ਤਰੀਕ ਨੂੰ, ਉਨੱਤੀ ਮਾਰਚ ਦੋ ਹਜ਼ਾਰ ਬਾਰਾਂ ਨੂੰ ਪੰਜਾਬ ਬੰਦ ਸੀਗਾ, ਉਹਦੇ ਵਿੱਚ ਰਾਜੋਆਣਾ ਸਾਹਿਬ ਦੀ ਫਾਂਸੀ ਤੇ ਭਾਵੇਂ ਟਲ ਗਈ
ਜੀ,
ਲੇਕਿਨ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਚੌੜ ਸਿੱਧਵਾਂ ਦਾ ਜਸਪਾਲ ਸਿੰਘ ਸੀ, ਉਹ ਉਹਦੀ ਸ਼ਹਾਦਤ ਹੋ ਗਈ ਸੀ। ਉਹਦੀ ਸ਼ਹਾਦਤ ਤੋਂ ਬਾਅਦ ਬਕਾਇਦਾ ਤੌਰ ਤੇ ਤੁਸੀਂ ਅੱਗੇ ਹੁਣ ਹਿਸਾਬ ਕਿਤਾਬ ਆ ਲਾ ਲਓ ਵੀ ਕਿੰਨੇ ਸਾਲ ਹੋ ਗਏ ਇਸ ਗੱਲ ਨੂੰ, ਤੇਰਾਂ ਸਾਲ ਹੋ ਗਏ ਉਹ ਸ਼ਹਾਦਤ ਹੋਈ ਦੀ, ਤੇ ਉਦੋਂ ਤੋਂ ਬਾਅਦ ਇਹਨਾਂ ਦੀ ਮਰਸੀ ਪਟੀਸ਼ਨ ਪੈਂਡਿੰਗ ਸੀਗੀ ਦੋ ਹਜ਼ਾਰ ਅਠਾਰਾਂ ਜਾਂ ਉੱਨੀ ਦੇ ਵਿੱਚ ਜਿਹੜੀ ਇਹਨਾਂ ਦੀ ਭੈਣ ਰਾਜੋਆਣੇ ਦੀ ਸੀ ਕਵਲਜੀਤ ਕੌਰ, ਉਹਨੇ ਇੱਕ ਪਟੀਸ਼ਨ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ।
ਜੀ।
ਉਹਨੇ ਇਹ ਗੱਲ ਕਹੀ ਸੀ ਵੀ ਤੁਸੀਂ ਜਿਹੜੀ ਪਟੀਸ਼ਨ ਮਰਸੀ ਪਟੀਸ਼ਨ ਪਾਈ ਸੀਗੀ, ਅਜੇ ਤੱਕ ਉੱਤੇ ਕਾਰਵਾਈ ਕੋਈ ਨਹੀਂ ਕੀਤੀ, ਉੱਤੇ ਜਿਹੜੀ ਵੀ ਕਾਰਵਾਈ ਕਰਨੀ ਉਹ ਕੀਤੀ ਜਾਣੀ ਚਾਹੀਦੀ ਹੈ। ਤੇ ਸੁਪਰੀਮ ਕੋਰਟ ਨੇ ਬਕਾਇਦਾ ਤੌਰ ਤੇ ਛੇ ਕੇ ਸੱਤ ਵਾਰੀ ਜਿਹੜੀ ਗਵਰਨਮੈਂਟ ਆ ਉਹਨਾਂ ਨੂੰ ਆਰਡਰ ਜਾਰੀ ਕੀਤੇ ਸੀ ਵੀ ਤੁਸੀਂ ਇੱਥੇ ਫੈਸਲਾ ਲਓ
ਜੀ।
ਲੇਕਿਨ ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਨੇ ਕੋਰਟ ਦੇ ਵਿੱਚ ਪਾਰਲੀਮੈਂਟ 'ਚ ਇਹ ਗੱਲ ਕਹਿ ਦਿੱਤੀ ਸੀਗੀ ਵੀ ਵੇਖੋ ਜਿਹੜੇ ਬੰਦੇ ਨੂੰ ਆਪਣੇ ਕੀਤੇ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਵੀ
ਅਫਸੋਸ
ਉਹਨੂੰ ਅਫਸੋਸ ਨਹੀਂਗਾ, ਉਹਨੂੰ ਅਸੀਂ ਉਹਨੂੰ ਅਸੀਂ ਕਿਉਂ ਛੱਡੀਏ, ਅਸੀਂ ਅਸੀਂ ਕਿਉਂ ਛੱਡਾਂਗੇ ਉਹਨੂੰ ਉਸ ਨੂੰ ਅਸੀਂ?
ਹੂੰ।
ਜਦੋਂ ਇਹ ਗੱਲ ਕਹੀ ਸੀ ਫਿਰ ਇਹ ਵੀ ਚਰਚਾ ਦਾ ਵਿਸ਼ਾ ਬਣੀ ਸੀ ਤੇ ਅੱਜ ਸੁਪਰੀਮ ਕੋਰਟ ਨੇ ਬਕਾਇਦਾ ਤੌਰ ਤੇ ਇਹ ਕਹਿ ਦਿੱਤਾ ਵੀ ਰਾਜੋਆਣੇ ਨੂੰ ਫਾਂਸੀ ਹੁਣ ਤੱਕ ਲਾਈ ਕੋਈ ਨਹੀਂ, ਤੁਸੀਂ ਇਹਦਾ ਜਵਾਬ ਦਿਓ
ਜੀ।
ਤੁਹਾਨੂੰ ਪਤਾ ਹੋਏਗਾ ਉੱਨੀ ਸੌ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਇਹਨੂੰ ਫਾਂਸੀ ਇਹਦੀ ਜਿਹੜੀ ਸੀ ਉਹ ਰੱਦ ਕਰਨ ਦੀ ਗੱਲ ਚੱਲੀ ਸੀਗੀ, ਰਵਨੀਤ ਬਿੱਟੂ ਉਦੋਂ ਕਾਂਗਰਸ ਦਾ ਐਮਪੀ ਹੁੰਦਾ ਸੀਗਾ। ਰਵਨੀਤ ਬਿੱਟੂ ਦੀ ਭੂਆ ਨੇ ਪਹਿਲਾਂ ਬਕਾਇਦਾ ਤੌਰ ਤੇ ਗੱਲ ਕਹੀ ਸੀ ਵੀ ਜੇ ਰਾਜੋਆਣਾ ਨੂੰ ਕਿਸੇ ਪ੍ਰਕਾਰ ਦੀ ਜਾਂ ਬੰਦੀ ਸਿੰਘਾਂ ਨੂੰ ਛੱਡਿਆ ਜਾਂਦਾ, ਸਾਨੂੰ ਕਿਸੇ ਪ੍ਰਕਾਰ ਦਾ ਉਜ਼ਰ ਜਾਂ ਇਤਰਾਜ਼ ਨਹੀਂ ਹੋਊਗਾ
ਜੀ।
ਉਹਦੇ ਬਾਅਦ ਬਿੱਟੂ ਨੇ ਵੀ ਗੱਲ ਕਹਿ ਦਿੱਤੀ ਕਿ ਕੇਂਦਰ 'ਚ ਜਿਹੜੀ ਸਰਕਾਰ ਕਾਂਗਰਸ ਡਾਕਟਰ ਮਨਮੋਹਨ ਸਿੰਘ ਦੀ ਸੀਗੀ। ਬਾਅਦ ਦੇ ਵਿੱਚ ਬਿੱਟੂ ਇਹ ਗੱਲ ਕਹਿੰਦਾ ਰਿਹਾ ਵੀ ਇਹਨਾਂ ਨੂੰ ਫਾਂਸੀ ਲਾਓ। ਬਿੱਟੂ ਤੇ ਬਿੱਟਾ ਦੋ ਬੰਦੇ ਸੀ ਜਿਹੜੇ ਪੂਰੇ ਵੈਰ ਪਏ ਸੀ ਵੀ ਇਹਨਾਂ ਨੂੰ ਫਾਂਸੀ ਲਾਓ, ਇਹ ਅੱਤਵਾਦੀ ਨੇ, ਵੱਖਵਾਦੀ ਨੇ, ਦੇਸ਼ ਧ੍ਰੋਹੀ ਹੈ, ਇਹਨਾਂ ਤੇ ਕਈ ਪ੍ਰਕਾਰ ਦੇ ਲਕਬ ਲਾਏ ਸੀ ਉਹਨਾਂ ਨੇ। ਹੁਣ ਉਹ ਤੇ ਫਾਂਸੀ ਚਲੋ ਨਹੀਂ ਲੱਗੀ, ਲੇਕਿਨ ਜਿਸ ਤਰੀਕੇ ਨਾਲ ਅੱਜ ਪੇਸ਼ ਸੁਪਰੀਮ ਕੋਰਟ ਆਈ ਹੈ ਤੇ ਇਹ ਸੰਕੇਤ ਦਿੰਦਾ ਵੀ ਪੰਦਰਾਂ ਅਕਤੂਬਰ ਨੂੰ ਹੋ ਸਕਦਾ ਵੀ ਰਾਜੋਆਣੇ ਦੀ ਫਾਂਸੀ ਦੇ ਅਗਲੇ ਨਿਰਦੇਸ਼ ਜਾਰੀ ਹੋ ਜਾਣ, ਤੇ ਇਹ ਵੀ ਪੋਸਿਬਿਲਿਟੀ ਆ ਵੀ ਜੇ ਕਿਤੇ ਉਹਦੇ ਆਦੇਸ਼ ਜਾਰੀ ਹੋ ਗਏ ਤੇ ਇਹਦਾ ਫਾਇਦਾ ਜਿਹੜੀ ਬੀਜੇਪੀ ਜਾ ਕੇ ਬਿਹਾਰ ਦੀਆਂ ਚੋਣਾਂ ਚ ਲਊਗੀ
ਜੀ।
ਉਹ ਅਸੀਂ ਇਹ ਗੱਲ ਕਹਿੰਦੇ ਬਿਹਾਰ ਜਿਹੜੀ ਮਿੰਨੀ ਪਾਰਲੀਮੈਂਟ ਆ, ਜੇ ਬਿਹਾਰ ਦੇ ਵਿੱਚ ਬੀਜੇਪੀ ਹਾਰਦੇ ਤੇ ਉਹਦਾ ਅਸਰ ਬਕਾਇਦਾ ਤੌਰ ਤੇ ਜਿਹੜੀ ਸਾਡੀ ਕੇਂਦਰ ਸਰਕਾਰ ਉੱਤੇ ਵੀ ਪਵੇਗਾ।
ਇਸ ਕਰਕੇ ਉਹਦਾ ਫਾਇਦਾ ਲੈ ਕੇ ਵੇਖੋ ਜੀ, ਪੰਜਾਬ ਦੇ ਅੱਤਵਾਦੀ ਵੱਖਵਾਦੀ ਨੇ ਬਿਲਕੁਲ ਨਹੀਂ ਬਖਸ਼ਿਆ ਸੀ, ਫਾਂਸੀ ਲਟਕਾ ਤੇ ਜੇ ਅਸੀਂ ਸਭ ਬਖਸ਼ੀ ਛੱਡਦੇ ਨਹੀਂ, ਕਿਸੇ ਨੂੰ ਬਖਸ਼ਦੇ ਨਹੀਂ, ਇਹਦਾ ਫਾਇਦਾ ਲੈਣ ਦੀ ਕੋਸ਼ਿਸ਼ ਕਰਨਗੇ। ਅੱਗੇ ਵੇਖੋ ਇਹਦਾ ਦਬਾਅ ਕਿੰਨਾ ਕੁ ਲੋਕਾਂ ਦਾ ਪੈਂਦਾ, ਜਥੇਬੰਦੀਆਂ ਕਿੰਨਾ ਕੁ ਦਬਾਅ ਪਾਉਂਦੀਆਂ ਵੀ ਜੇ ਤੁਸੀਂ ਫਾਂਸੀ ਲਾਉਣ ਦੀ ਕੋਸ਼ਿਸ਼ ਕੀਤੀ ਤੇ ਪੰਜਾਬ ਦੇ ਹਾਲਾਤ ਵਿਗੜਨਗੇ। ਸਰਕਾਰ ਇਹ ਗੱਲ ਤੇ ਚਾਹੁੰਦੀ ਹਾਲਾਤ ਵਿਗੜਨ, ਵੀ ਆਹ ਸਰਕਾਰ ਜਿਹੜੀ ਇਹਦੀ ਅਸੀਂ ਤੋੜੀਏ ਇਹਨੂੰ ਇੱਥੋਂ ਤੇ ਇੱਥੇ ਰਾਸ਼ਟਰਪਤੀ ਰਾਜ ਲਾ ਕੇ ਸਿੱਧਾ ਆਪਣਾ ਜਿਹੜਾ ਸੀ ਕੇਂਦਰ ਦਾ ਰਾਜ ਕਾਇਮ ਕਰੀਏ ਅਸੀਂ।
ਜੀ
ਇਸ ਕਰਕੇ ਜਿਹੜੇ ਅੱਜ ਕਮੈਂਟਸ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਚ ਆਇਆ, ਉਹ ਭਾਈ ਰਾਜੋਆਣਾ ਵਾਸਤੇ ਸੁਖਾਵੇਂ ਨਹੀਂ। ਲੇਕਿਨ ਭਾਈ ਰਾਜੋਆਣਾ ਨੇ ਕਦੀ ਵੀ ਇਹ ਗੱਲ ਕਹੀ ਵੀ ਮੈਂ ਤਿਆਰ ਨਹੀਂ, ਉਹ ਹਮੇਸ਼ਾ ਹੀ ਤਿਆਰ ਵੀ ਮੈਂ ਫਾਂਸੀ ਲਈ ਤਿਆਰ। ਮੈਂ ਪਹਿਲੇ ਦਿਨ ਤੋਂ ਕਿਹਾ ਸੀਗਾ ਜੱਜ ਨੂੰ ਵੀ ਤੁਸੀਂ ਆਪਣੀ ਫਾਂਸੀ ਦੇ ਰੱਸੇ ਮਜ਼ਬੂਤ ਕਰੋ, ਮੈਂ ਫਾਂਸੀ ਲੱਗਣ ਲਈ ਤਿਆਰ ਹਾਂ ਜੀ।
ਜੀ
ਜੀ
ਜੀ ਬਿਲਕੁਲ। ਹੁਣ ਜੋ ਸੁਪਰੀਮ ਕੋਰਟ ਦੀ ਸਟੇਟਮੈਂਟ ਆਈ ਹੈ, ਇਸ ਤੋਂ ਬਾਅਦ ਐਸਜੀਪੀਸੀ ਕੀ ਪ੍ਰਤੀਕਿਰਿਆ ਦਿੰਦੀ ਹੈ, ਹੋਰ ਜਥੇਬੰਦੀਆਂ ਤੇ ਪੰਜਾਬ ਦੇ ਵਿੱਚ ਵੀ ਬਿਆਨਬਾਜ਼ੀ ਜ਼ਰੂਰ ਸ਼ੁਰੂ ਹੋਵੇਗੀ। ਕੀ ਕੁਝ ਹੁੰਦਾ ਉਹਨਾਂ ਨੂੰ, ਹਾਲਾਤ ਕਿਵੇਂ ਦੇ ਬਣਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਸਭ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਸੰਦੀਪ ਸੰਨੀ ਦੇ ਮਾਮਲੇ 'ਚ ਵੀ ਸਖਤ ਨੋਟਿਸ ਲਿਆ ਗਿਆ। ਇਹ ਨੋਟਿਸ ਲਿਆ ਗਿਆ ਕਿ ਜੋ ਸੰਦੀਪ ਸੰਨੀ ਦੇ ਵਕੀਲ ਨੇ ਘੁੰਮਣ ਬ੍ਰਦਰਸ, ਉਹਨਾਂ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ। ਕਿ ਕੌਣ ਹੈ ਜੋ ਉਹਨਾਂ ਉਹ ਸੰਦੀਪ ਸੰਨੀ ਦੇ ਵਕੀਲ ਦੇ ਉੱਤੇ ਦਬਾਅ ਬਣਾ ਰਹੇ ਨੇ? ਕੀ ਇਹ ਸਿਆਸੀ ਹੈ ਜਾਂ ਫਿਰ ਗੈਰ ਰਾਜਨੀਤਿਕ ਦਬਾਅ ਹੈ?
ਇਹ ਤਾਂ ਵੇਖੋ ਉਹ ਵਕੀਲ ਦੱਸ ਸਕਦੇ ਆ, ਇਹਦੇ ਬਾਰੇ ਤੇ ਨਾ ਤੁਸੀਂ ਕੁਝ ਦੱਸ ਸਕਦੇ ਨਾ ਮੈਂ ਦੱਸ ਸਕਦਾ, ਪਰ ਇਹ ਉਹ ਵਕੀਲ ਨੇ ਜਦੋਂ ਬਾਠ ਕਰਨਲ ਬਾਠ ਦਾ ਮਾਮਲਾ ਆਇਆ ਸੀਗਾ ਤੇ ਇਹ ਪੁਲਿਸ ਦੀ ਧਿਰ ਬਣ ਕੇ ਖਲੋਤੇ ਸੀ ਉਦੋਂ
ਜੀ।
ਹਿਊਮਨ ਰਾਈਟਸ ਦੀ ਉਲੰਘਣਾ ਦੀ ਉਹਨੂੰ ਕੋਈ ਫਿਕਰ ਨਹੀਂ ਸੀ ਉਦੋਂ। ਅੱਜ ਇਹ ਸੰਦੀਪ ਦੇ ਵਕੀਲ ਹੈ ਤੇ ਮੈਨੂੰ ਨਹੀਂ ਉਮੀਦ ਵੀ ਸੰਦੀਪ ਦੇ ਕੇਸ ਨੂੰ ਕਿਸੇ ਤਣ ਪੱਤਣ ਲਾ ਸਕਣਗੇ ਲੋਕ। ਦੋ ਤਿੰਨ ਵਜੇ ਤੁਸੀਂ ਆਰਡਰ ਕਰਾਏ ਆ, ਤੁਸੀਂ ਜਾ ਕੇ ਦਬਾਅ ਨਹੀਂ ਪਾ ਸਕਦੇ ਉੱਥੇ, ਜਾ ਕੇ ਰੌਲਾ ਨਹੀਂ ਪਾਇਆ ਕੋਰਟ ਦੇ ਵਿੱਚ? ਵੇਖੋ ਜੀ ਤੁਹਾਡੇ ਹੁਕਮਾਂ ਦੀ ਜਿਹੜੀ ਉਹ ਤਮੀਲ ਨਹੀਂ ਕੀਤੀ ਜਾ ਰਹੀ। ਜੇ ਜਾ ਕੇ ਦਬਾਅ ਪਾਇਆ ਹੁੰਦਾ ਤੇ ਰਾਤ ਦੇ ਬਾਰਾਂ ਵਜੇ ਵੀ ਐਸਐਸਪੀ ਨੂੰ ਬੁਲਾ ਸਕਦਾ ਸੀ ਜੱਜ, ਦੱਸੋ ਵੀ ਤੁਸੀਂ ਕਿਉਂ ਤਮੀਲ ਕਿਉਂ ਨਹੀਂ ਕੀਤੀ ਅਜੇ ਤੱਕ?
ਜੀ।
ਜੇਲ੍ਹ ਸੁਪਰਡੈਂਟ ਨੂੰ ਬੁਲਾ ਸਕਦਾ ਸੀ। ਹਿਊਮਨ ਰਾਈਟਸ ਦੀ ਉਲੰਘਣਾ ਹੋਵੇ, ਉਹ ਵਕੀਲ ਜਿਹੜੇ ਅੱਜ ਜਿਹੜੇ ਉਹ ਨੰਬਰਦਾਰ ਬਣੇ ਹੋ ਵੀ ਮੈਂ ਅਸੀਂ ਸੰਨੀ ਦੇ ਸੰਨੀ ਨੂੰ ਇਨਸਾਫ ਦਵਾਂਗੇ, ਉਹ ਕਿੱਥੋਂ ਦਵਾ ਦੇਣਗੇ ਇਨਸਾਫ?
ਬਿਲਕੁਲ।
ਹੁਣ ਕਹਿੰਦੇ ਸਾਡੇ ਤੇ ਦਬਾਅ ਪਾਇਆ ਜਾ, ਤੁਸੀਂ ਭੱਜਣਾ ਹੁੰਦਾ ਭੱਜੋ, ਕੋਈ ਗੱਲ ਨਹੀਂ, ਬਥੇਰੇ ਵਕੀਲ ਕੇਸ ਲੜਨ ਵਾਸਤੇ ਹੈਗੇ ਆ। ਤੁਸੀਂ ਭੱਜਣਾ ਭੱਜੋ, ਨੋ ਵਰੀ। ਦੱਸੋ ਨਾਲੇ ਕੌਣ ਦਬਾਅ ਪਾਉਂਦਾ, ਪੁੱਛ ਲੈਣਗੇ ਆਪੇ ਸੰਗਤਾਂ ਨੂੰ ਪੁੱਛ ਲੈਣਗੇ, ਦੱਸ ਤੈਨੂੰ ਕਿੱਥੇ ਖਿਲੇ ਵੀ।
ਜਥੇਦਾਰ ਨੇ ਬਿਆਨ ਜ਼ਰੂਰ ਦਾਗ ਦਿੱਤਾ ਵਾ, ਨਿੰਦਾ ਕੀਤੀ ਹੈ ਵੀ ਇਹਦੀ ਪੜਤਾਲ ਹੋਣੀ ਚਾਹੀਦੀ, ਇਹਨੂੰ ਰੋਕਿਆ ਜਾਣਾ ਚਾਹੀਦਾ ਜੀ, ਅਸੀਂ ਨਾਲ ਵਕੀਲਾਂ ਦੇ ਜੋ ਮਰਜ਼ੀ ਕਹੀ ਜਥੇਦਾਰ। ਅੱਜ ਤੱਕ ਮੈਂ ਨਹੀਂ ਵੇਖਿਆ ਵੀ ਜਥੇਦਾਰ ਡਾਂਗ ਫੜ ਡਾਂਗ ਫੜ ਕੇ ਜਾ ਕੇ ਮੈਦਾਨੇ ਜਾ ਕੇ ਖਲੋਤਾ ਹੋਵੇ ਕਿਤੇ।
ਜੀ।
ਇਹ ਵੀ ਸਾਡੇ ਕਾਗਜ਼ੀ ਸ਼ੇਰ ਨੇ, ਬਸ ਬਿਆਨ ਦਿੱਤਾ ਅਖਬਾਰ ਤੇ ਗੱਲ ਮੁੱਕ ਗਈ। ਇਹਨਾਂ ਵੀ ਕਦੀ ਕੋਈ ਰੂਟ ਲੈਵਲ ਤੇ ਕੰਮ ਨਹੀਂ ਕੀਤਾ ਕੋਈ ਜੀ।
ਬਿਲਕੁਲ, ਇਹ ਤਾਂ ਸਮੇਂ ਦੀ ਅਗਲੇ ਆਉਂਦੇ ਸਮੇਂ ਦੀ ਗੱਲ ਹੈ ਕਿ ਕੀ ਕਰਦੇ ਨੇ ਕੀ ਨਹੀਂ, ਤੇ ਘੁੰਮਣ ਬ੍ਰਦਰਸ ਨੂੰ ਆਉਣਾ ਚਾਹੀਦਾ ਹੁਣ ਅੱਗੇ ਕਿ ਹਾਂ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ, ਸਾਨੂੰ ਆਹ ਗੱਲ ਕੀਤੀ ਜਾ ਰਹੀ ਹੈ। ਨੇ ਦੇਖਦੇ ਹਾਂ ਕਿ ਉਹ ਕੀ ਪ੍ਰਤੀਕਿਰਿਆ ਦਿੰਦੇ ਨੇ, ਅਗਰ ਉਹਨਾਂ ਨੂੰ ਕੋਈ ਸਵਾਲ ਹੁੰਦਾ ਤੇ ਕੀ ਜਵਾਬ ਦਿੰਦੇ ਨੇ, ਉਹਨਾਂ ਦੇ ਵੱਲੋਂ ਕੀ ਜਵਾਬ ਆਉਂਦਾ। ਕਿਉਂ ਪਰ ਸਾਹਿਬ, ਲਦਾਖ ਦੇ ਵਿੱਚ ਵੀ ਨੌਜਵਾਨਾਂ ਨੇ ਹੁਣ ਅੱਗ ਲਗਾਉਣੀ ਸ਼ੁਰੂ ਕਰ ਦਿੱਤੀ ਹੈ, ਜੋ ਇਹ ਮਾਮਲਾ ਉੱਥੇ ਭਖਿਆ ਹੋਇਆ, ਕੀ ਹੈ ਸਾਰਾ ਮਾਮਲਾ ਤੇ ਕੀ ਲੱਗਦਾ ਕਿ ਇੱਥੇ ਵੀ ਹੁਣ ਇਹ Gen-Z issue ਬਣ ਜਾਵੇਗਾ?
ਜਿਹੜੀ ਲਦਾਖ ਹੈ ਜੀ, ਦੋ ਹਜ਼ਾਰ ਨੌਂ ਦੇ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਧਾਰਾ ਤਿੰਨ ਸੌ ਸੱਤਰ ਤੇ ਧਾਰਾ ਪੈਂਤੀ ਏ ਜੰਮੂ ਕਸ਼ਮੀਰ ਚੋਂ ਖਤਮ ਕੀਤੀ ਹੈ ਤੇ ਉਦੋਂ ਦੋ ਇਹਨਾਂ ਦੀ ਜਿਹੜੀ ਸੀ ਅਲੱਗ-ਅਲੱਗ ਜਿਹੜੀਆਂ ਸਟੇਟ ਕਰਤੀ, ਹਿੱਸੇ ਕਰਦੇ ਦੋ ਯੂਨੀਅਨ ਟੈਰੀਟਰੀ ਕਰਤੀਆਂ।
ਹੂੰ
ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਵਾ। ਯੂਨੀਅਨ ਟੈਰੀਟਰੀ ਤੋੜ ਕੇ ਤਾਂ ਸਟੇਟ ਬਣਦੀ ਰਹੀ ਹੈ, ਸਟੇਟ ਤੋੜ ਕੇ ਪਹਿਲੀ ਵਾਰੀ ਜਿਹੜੀ ਜੰਮੂ ਕਸ਼ਮੀਰ ਨੂੰ ਜਿਹੜਾ ਯੂਨੀਅਨ ਟੈਰੀਟਰੀ ਬਣਾਇਆ ਗਿਆ, ਇਤਿਹਾਸ 'ਚ ਪਹਿਲੀ ਵਾਰ ਹੋਇਆ। ਮੇਰੇ ਸਾਹਮਣੇ ਇਸ ਤੋਂ ਪਹਿਲਾਂ ਕੋਈ ਅਜੇ ਤੱਕ ਕੋਈ ਐਗਜ਼ਾਮਪਲ ਨਹੀਂ ਹੈਗੀ। ਇਹ ਬੀਜੇਪੀ ਦੀਆਂ ਜਿਹੜੀਆਂ ਚਾਲਾਂ ਨੇ, ਸਿਰਫ ਵੋਟਾਂ ਲੈਣ ਦੀਆਂ, ਵੀ ਧਰਮ ਦੇ ਨਾਂ ਤੇ ਵੋਟਾਂ ਲੈ ਲਓ, ਬਾਕੀ ਢੱਠੇ ਖੂਹ 'ਚ ਪੈਣ ਸਾਰੇ।
ਬਿਲਕੁਲ।
ਨਾ ਕੋਈ ਦੇਸ਼ ਦੀ ਪਰਵਾਹ, ਨਾ ਗੱਲ ਨਾ ਕੀ ਬਾਤ। ਹੁਣ ਇਹਨਾਂ ਨੇ ਜਿਹੜੀ ਉੱਥੇ ਲਦਾਖ 'ਚ ਕੀਤਾ ਵਾ, ਲਦਾਖ ਦੇ ਵਿੱਚ ਉਹਨਾਂ ਦੀਆਂ ਮੰਗਾਂ ਤਿੰਨ ਚਾਰ ਮੰਗਾਂ ਸੀਗੀਆਂ। ਇੱਕ ਤਾਂ ਕਿਹਾ ਸੀ ਵੀ ਲਦਾਖ ਹੈ, ਇਹਨੂੰ ਪੂਰਨ ਪੂਰਨ ਰਾਜ ਦਾ ਦਰਜਾ ਦਿੱਤਾ ਜਾਵੇ, ਤੁਸੀਂ ਯੂਨੀਅਨ ਸਟੇਟ ਬਣਾਇਆ ਇਹਨੂੰ। ਦੂਸਰੀ ਮੰਗ ਸੀ ਛੇਵੀਂ ਸੂਚੀ ਜਿਹੜੀ ਆ ਉਹਦੇ ਤਹਿਤ ਸੰਵਿਧਾਨਕ ਸੁਰੱਖਿਆ ਦਿੱਤੀ ਜਾਵੇ ਇਹਨੂੰ। ਜਿਹੜੀ ਕਾਰਗਲ ਤੇ ਲੇਹ ਅਲੱਗ ਲੋਕ ਸਭਾ ਸੀਟ ਬਣਾਈ ਜਾਵੇ ਇੱਥੇ। ਅਗਲੀ ਸੀ ਵੀ ਇੱਥੋਂ ਦੇ ਜਿਹੜੀ ਸਰਕਾਰੀ ਨੌਕਰੀਆਂ ਇੱਥੋਂ ਦੇ ਨੌਜਵਾਨ ਦਿੱਤੀਆਂ ਜਾਣ, ਨਾ ਕਿ ਬਾਹਰੋਂ ਲਿਆ ਕੇ ਇੱਥੇ ਫਿੱਟ ਕੀਤੇ ਜਾਣ।
ਹੂੰ।
ਜਿਹੜਾ ਇਹਨਾਂ ਦਾ ਆਗੂ ਆ ਸੋਨਮ ਵਾਂਗਚੁਕ, ਜਿਹੜਾ ਕਿ ਤੁਹਾਨੂੰ ਪਤਾ ਲੰਮਾ ਸਮਾਂ ਜਿਹੜਾ ਸੀ ਉਹ ਦਿੱਲੀ 'ਚ ਵੀ ਆ ਕੇ ਬੈਠਾ ਰਿਹਾ, ਲਦਾਖ ਤੋਂ ਤੁਰਿਆ, ਰਾਤ ਤੁਰਦੇ ਸੀਗੇ, ਦਿਨੇ ਰੈਸਟ ਕਰਦੇ ਸੀਗੇ, ਤੁਰ ਕੇ ਆਇਆ ਇੱਥੇ ਦਿੱਲੀ 'ਚ, ਲੇਕਿਨ ਸੋਧੀ ਵਿਚਾਰੇ ਦੀ ਕਿਸੇ ਨਹੀਂ ਸੁਣੀ।
ਜੀ।
ਕੋਈ ਸਰਕਾਰ ਤੇ ਸੁਣਦੀ ਕਿਸੇ ਦੀ ਨਹੀਂ, ਨਾ ਕਿਸਾਨਾਂ ਦੀ ਸੁਣੇ, ਨਾ ਇਹੋ ਜਿਹੇ ਲੋਕਾਂ ਦੀ ਸੁਣੇ, ਨਾ ਹਿਊਮਨ ਰਾਈਟਸ ਸੁਣੇ, ਸੁਣਦੀ ਨਹੀਂ ਪਈ। ਮੋਦੀ ਸਰਕਾਰ ਨੂੰ ਜਦੋਂ ਇਹੋ ਜਿਹੀ ਗੱਲ ਸੁਣਨੀ ਪੈਂਦੀ, ਉਦੋਂ ਇਹ ਗੂੰਗੀ ਬੋਲੀ ਤੇ ਅੰਧੀ ਹੋ ਜਾਂਦੀ। ਤੁਹਾਡੇ ਸਾਹਮਣੇ ਹੀ ਆ ਜਿਹੜੇ ਸਾਡੇ ਓਲੰਪੀਅਨ ਸੀ, ਜਿਹੜੇ ਖਿਡਾਰੀ ਸੀ, ਕੁੜੀਆਂ ਸੀ, ਮੁੰਡੇ ਸੀ, ਕਿੰਨਾ ਕੁ ਉਹਨਾਂ ਤਸ਼ੱਦਦ ਕੀਤਾ ਕਿ ਗੱਲ ਸੁਣੀ ਕਿਸੇ ਨੇ ਉਹਨਾਂ ਦੀ? ਬਿਲਕੁਲ ਨਹੀਂ ਸੁਣੀ।
ਜੀ।
ਇਸ ਕਰਕੇ ਇੱਥੇ ਜਿਹੜਾ ਸੋਨਮ ਵਾਂਗਚੁਕ ਸੀ, ਪਿਛਲੇ ਪੰਦਰਾਂ ਦਿਨਾਂ ਤੋਂ ਇਹਨਾਂ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠਾ ਸੀ ਤੇ ਬੀਤੇ ਕੱਲ ਉੱਥੋਂ ਦੀ ਜਿਹੜੀ ਨੌਜਵਾਨ ਪੀੜ੍ਹੀ ਸੀ ਉਹਨਾਂ ਨੇ ਇੱਕ ਦੇ ਦਿੱਤਾ ਵੀ ਲੇਹ ਹਿੱਲ ਕੌਂਸਲ ਜਿਹੜੀ ਆ ਉੱਥੇ ਸਾਰੇ ਇਕੱਠੇ ਹੋ।
ਹੂੰ।
ਜਦੋਂ ਅੱਜ ਲੇਹ ਹਿੱਲ ਕੌਂਸਲ ਤੇ ਨੌਜਵਾਨ ਤੇ ਲੋਕ ਇਕੱਠੇ ਹੋਣੇ ਸ਼ੁਰੂ ਹੋਏ ਤੇ ਆਪਾਂ ਅੰਦੋਲਨ ਸ਼ੁਰੂ ਕਰਨਾ, ਤੇ ਉੱਥੇ ਪਹਿਲਾਂ ਤੋਂ ਜਿਹੜੀ ਉੱਥੇ ਸਿਕਿਉਰਿਟੀ ਲੱਗੀ ਸੀ ਉਹਨਾਂ ਬੈਰੀਅਰ ਲਾਤੇ ਵੀ ਇਸ ਤੋਂ ਅੱਗੇ ਤਾਂ ਅਸੀਂ ਜਾਣ ਨਹੀਂ ਦੇਣਾ। ਜਦੋਂ ਉਹ ਬੈਰੀਅਰ ਲਾਤੇ ਤੇ ਬੈਰੀਅਰ ਦੇ ਇਹ ਤੋੜ ਕੇ ਅੱਗੇ ਲੰਘਣ ਲੱਗੇ ਤੇ ਉਹਨਾਂ ਅੱਥਰੂ ਗੈਸ ਦੇ ਗੋਲੇ ਸੁੱਟੇ,
ਜੀ।
ਭੀੜ ਭੜਕ ਗਈ। ਫਿਰ ਇਹਨਾਂ ਨੇ ਸਰਕਾਰੀ ਇਮਾਰਤਾਂ ਵੀ ਤੋੜੀਆਂ ਤੇ ਸ਼ੀਸ਼ੇ ਵੀ ਤੋੜੇ ਤੇ ਸੀਆਰਪੀ ਦੀ ਗੱਡੀ ਨੂੰ ਅੱਗ ਵੀ ਲਾਈ ਉੱਥੇ। ਸੋਨਮ ਵਾਂਗਚੁਕ ਨੇ ਇਮੀਡੀਏਟਲੀ ਆਪਣੀ ਭੁੱਖ ਹੜਤਾਲ ਸਮਾਪਤ ਕੀਤੀ ਤੇ ਨੌਜਵਾਨਾਂ ਨੂੰ ਕਿਹਾ ਵੀ ਤੁਸੀਂ ਹਿੰਸਕ ਨਾ ਹੋ, ਇਹ ਗਲਤ ਕਰ ਰਹੇ ਹੋ ਤੁਸੀਂ, ਇਹ ਡਰਾਮੇਬਾਜ਼ੀ ਬੰਦ ਕਰੋ, ਸਾਨੂੰ ਇਹਦੀ ਲੋੜ ਨਹੀਂ। ਲੇਕਿਨ ਉੱਥੇ ਬਾਰਡਰ ਦੇ ਨਾਲ ਹੀ ਤੁਹਾਨੂੰ ਪਤਾ ਹੀ ਆ ਨੇਪਾਲ ਲੱਗਦਾ, ਨੇਪਾਲ ਦੇ ਵਿੱਚ ਤਾਜੀ ਤਾਜੀ Gen-Z ਹੋ ਕੇ ਹਟੀ ਆ,
ਹੂੰ।
ਉਹ ਤੋਂ ਬਾਅਦ ਪੇਰੂ 'ਚ ਵੀ ਹੋਈ ਆ। ਇਸ ਕਰਕੇ ਇਹ ਜਿਹੜੀ Gen-Z Ladakh 'ਚ ਹੋਈ ਆ, ਇਹਨਾਂ ਦੀਆਂ ਮੰਗਾਂ ਚਾਰ ਪ੍ਰਵਾਨ ਕਰ ਲਈਏ ਸਰਕਾਰ ਨੂੰ, ਸਰਕਾਰ ਕਰ ਲੈ ਤੇ ਕਿਉਂ ਕਰਨਗੇ ਉਹ? ਨਹੀਂ ਤੇ ਫਿਰ ਜੇ ਕਿਤੇ ਇਸ ਪਹਾੜੀ ਖੇਤਰ 'ਚੋਂ Gen-Z ਥੱਲੇ ਉਤਰ ਆਈ ਤੇ ਫਿਰ ਸਰਕਾਰ ਲਈ ਮੁਸ਼ਕਲ ਹੋ ਜੂ।
ਜੀ।
ਅਮਰੀਕਾ ਵਰਗੇ ਕੰਟਰੀ ਤੇ ਅੱਗੇ ਲੱਗੇ ਨੇ ਸਾਡੇ ਪਿੱਛੇ ਵੀ ਪੰਜਾਬ ਇੰਡੀਆ ਨੂੰ ਬਰਬਾਦ ਕਿਵੇਂ ਕਰਨਾ ਵਾ।
ਹੂੰ।
ਠੀਕ ਹੈ, ਸਾਡੀ ਸਿਕਿਉਰਿਟੀ ਏਜੰਸੀਆਂ ਵੀ ਕਾਫੀ ਮਜ਼ਬੂਤ ਨੇ, ਜਿਹਦੇ ਕਰਕੇ ਇਹ ਇੱਥੇ ਸੰਭਵ ਨਹੀਂ। ਲੇਕਿਨ ਜਦੋਂ ਕਿਤੇ ਉੱਥੇ ਜੈ ਪ੍ਰਕਾਸ਼ ਨਰਾਇਣ ਦੂਸਰਾ ਪੈਦਾ ਹੋ ਗਿਆ ਨਾ, ਕਿਉਂ ਜਿਸ ਤਰੀਕੇ ਨਾਲ ਇਹ ਬਿਹਾਰ ਦੀਆਂ ਚੋਣਾਂ ਜਿੱਤਣ ਦੀ ਕੋਸ਼ਿਸ਼ ਕਰ ਰਹੇ ਨੇ ਉਹ ਮੰਦਭਾਗਾ।
ਜੀ।
ਕਦੀ ਉੱਥੋਂ ਵੋਟਾਂ ਕੱਟ ਰਹੇ ਨੇ, ਉੱਥੋਂ ਕਦੀ ਮਸ਼ੀਨਾਂ ਦੀ ਗੱਲ ਕਰ ਰਹੇ ਨੇ, ਉੱਥੇ ਫਲਾਣੀ ਫੋਟੋ ਲਾ ਦਿਆਂਗੇ, ਇੱਥੇ ਰੰਗ ਲਾ ਦਿਆਂਗੇ, ਬੜਾ ਕੁਝ ਕਰ ਰਹੇ ਨੇ ਉੱਥੇ। ਦਿੱਲੀ ਯੂਨੀਵਰਸਿਟੀ ਦੀ ਇੱਕ ਛੋਟੀ ਜਿਹੀ ਚੋਣ
ਜੀ।
ਜਿਹਦੇ ਵਿੱਚ ਈਵੀਐਮ ਮਸ਼ੀਨਾਂ ਦੀ ਵਰਤੋਂ ਕੀਤੀ ਗਈ ਤੇ ਉਹਦੇ 'ਚ ਹੇਰਾਫੇਰੀ ਕੀਤੀ ਗਈ, ਛੋਟੀ ਜਿਹੀ ਚੋਣ 'ਚ ਹੇਰਾਫੇਰੀ ਦੀ ਛੋਟੀ ਚੋਣ ਦੇ ਵਿੱਚ ਮਾਮਲਾ ਹਾਈ ਕੋਰਟ ਚਲੇ ਗਿਆ ਤੇ ਹਾਈ ਕੋਰਟ ਨੇ ਬਕਾਇਦਾ ਤੌਰ ਤੇ ਮਸ਼ੀਨਾਂ ਜਿਹੜੀਆਂ ਉਹ ਸੀਲ ਕਰ ਦਿੱਤੀਆਂ। ਉਹਦੇ ਵਿੱਚ ਜਿਹੜੀ ਹੇਰਾਫੇਰੀ ਕੀਤੀ ਸੀ ਵਿਰੋਧੀ ਧਿਰ ਨੇ ਦੱਸਿਆ ਵੀ ਆਹ ਕੁਛ ਇਹਨਾਂ ਕੀਤਾ ਤੇ ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਗਈਆਂ ਸਾਰਿਆਂ ਦੀਆਂ ਵੀ ਇੱਕ ਛੋਟੀ ਜਿਹੀ ਚੋਣ 'ਚ ਹੇਰਾਫੇਰੀ ਕਰ ਸਕਦੀ ਬੀਜੇਪੀ ਤੇ ਵੱਡੀਆਂ ਚੋਣਾਂ 'ਚ ਕੀ ਕਰਦੀ ਉਹ।
ਠੀਕ ਹੈ ਜੀ। ਹੂੰ।
ਰਾਹੁਲ ਗਾਂਧੀ ਨੇ ਜਿਸ ਤਰੀਕੇ ਨਾਲ ਇਹਨਾਂ ਦੀਆਂ ਪਹਿਲਾਂ ਵੋਟਾਂ ਜਿਹੜੀਆਂ ਸੀਗੀਆਂ ਉਹ ਜਾਲੀ ਬਣਾਉਣ ਦਾ ਜਿਹੜਾ ਸੀ ਇਹਨਾਂ ਦਾ ਗੋਰਖ ਧੰਦਾ ਬਾਹਰ ਕੱਢਿਆ ਤੇ ਮੁੜ ਕੇ ਵੋਟਾਂ ਕੱਟਣ ਦੀ ਗੱਲ ਕੀਤੀ ਗਈ।
ਹੂੰ। ਜੀ।
ਉਹ ਕਹਿੰਦਾ ਹਾਈਡਰੋਜਨ ਬੰਬ ਹੋਰ ਲੈ ਕੇ ਆ ਰਿਹਾ।
ਜੇ ਹਾਈਡਰੋਜਨ ਬੰਬ ਕੋਈ ਵੱਡਾ ਆ ਗਿਆ ਤੇ ਜਿਹੜੀ Gen-Z ਸ਼ੁਰੂ ਹੋ ਗਈ ਤੇ ਫਿਰ ਬਿਹਾਰ ਦੀਆਂ ਚੋਣਾਂ ਤੇ ਭਾਵੇਂ ਹੋਣ ਨਾ ਹੋਣ, ਆਹ ਜਿਹੜੇ ਚਾਰ ਪੰਜ ਬੰਦੇ ਜਿਨ੍ਹਾਂ ਬਾਰੇ ਪਹਿਲੇ ਇੱਕ ਲੀਡਰ ਨੇ ਕਿਹਾ ਵੀ ਇਹਨਾਂ ਦੇ ਪਾਸਪੋਰਟ ਜ਼ਬਤ ਕਰ ਲਓ, ਇੱਕ ਮੋਦੀ ਦਾ, ਇੱਕ ਰਾਜਨਾਥ ਸਿੰਘ ਦਾ, ਇੱਕ ਸ਼ਾਹ ਦਾ ਤੇ ਇੱਕ ਜੋਗੀ ਦਾ, ਇਹ ਚੌਂ ਦੇ ਪਾਸਪੋਰਟ ਜਿਹੜੇ ਹੱਥ 'ਚ ਫੜ ਲਓ, ਇਹਨਾਂ ਪਤਾ ਨਹੀਂ ਕਿਹੜੇ ਦੌੜ ਜਾਣੇ ਇੱਥੋਂ ਇੰਡੀਆ ਛੱਡ ਕੇ।
ਹੂੰ।
ਹਾਲਾਤ ਹੀ ਇਹ ਪੈਦਾ ਕਰਦੇ ਤੁਸੀਂ ਯਾਰ, ਫਿਰ ਕੀ ਹੈ ਵੀ ਜੇ ਨਹੀਂ ਸਰ ਰਾਜ ਕਰੋਗੇ ਪੰਜ ਸਾਲ, ਕੀ ਫਰਕ ਪੈ ਜੂ ਉੱਥੇ?
ਬਿਲਕੁਲ।
ਇਸ ਕਰਕੇ Gen-Z Nepal ਜਿਹੜੀ ਸ਼ੁਰੂ ਹੋਈ ਹੈ, ਜੇ ਕਿਤੇ ਉਹ ਥਾਂ ਉੱਤਰ ਆਈ ਤੇ ਦੇਸ਼ ਲਈ ਮੁਸ਼ਕਲ ਹੋਊਗੀ। ਲੇਕਿਨ ਹਾਲ ਦੀ ਘੜੀ ਜਿਹੜਾ ਸੋਨਮ ਵਾਂਗਚੁਕ ਉਹ ਲੱਗਾ ਕਿ ਉੱਥੇ ਸ਼ਾਂਤੀ ਸਥਾਪਿਤ ਕੀਤੀ ਜਾਵੇ ਤੇ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ ਸ਼ਾਂਤਮਈ ਅੰਦੋਲਨ ਜਾਰੀ ਰੱਖਿਆ ਜਾਵੇ। ਜੀ ਜੀ
ਜੀ ਬਿਲਕੁਲ, ਜਦੋਂ ਇੱਕ ਵਾਰੀ ਹਿੰਸਾ ਸ਼ੁਰੂ ਹੋ ਜਾਂਦੀ ਹੈ ਫਿਰ ਰੋਕਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਪਰ ਇਸ ਵੇਲੇ ਤਾਂ ਹੁਣ ਸਰਕਾਰ ਤੇ ਹੀ ਡਿਪੈਂਡ ਕਰਦਾ ਹੈ ਕਿ ਕੀ ਇਹ ਗੌਰ ਕਰਦੇ ਨੇ ਜਾਂ ਨਹੀਂ ਕਰਦੇ। ਜੇ ਗੌਰ ਨਹੀਂ ਕਰਨਗੇ ਤਾਂ ਫਿਰ ਹਾਲਾਤ ਕਾਫੀ ਖਰਾਬ ਹੋ ਜਾਣਗੇ। ਦੇਖਦੇ ਹਾਂ ਕੀ ਕੁਝ ਹੁੰਦਾ ਹੈ ਆਉਂਦੇ ਸਮੇਂ ਨੂੰ, ਕੀ ਨਹੀਂ ਹੁੰਦਾ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ ਜੀ।